ਸ਼ਬਦ ਇਹ ਚਾਰ ਅੱਖਰਾਂ ਦੀ ਹੁੰਦਾ ਤਲਾਕ ਜਿਹੜਾ ਹੁੰਦਾ, ਪਰ ਇਹਦੇ ਵਿੱਚ ਵੱਡੇ ਵੱਡੇ ਪਰਿਵਾਰਾਂ ਦੇ ਰਿਸ਼ਤੇ ਖਤਮ ਹੋ ਸਕਦੇ ਆ। ਇੱਕ ਆ ਮਾਸੂਮ ਬੱਚੇ ਦੀ ਕੀ ਜ਼ਿੰਦਗੀ ਦਾ ਦੋਸ਼ ਆ? ਇਹ ਮਾਸੂਮ ਬੱਚੇ ਦੀ ਸਾਰੀ ਜ਼ਿੰਦਗੀ ਤਬਾਹ ਹੋ ਗਈ ਆ। ਤੁਸੀਂ ਵੀਡੀਓ ਵੇਖੀ ਆ, ਘੁੰਮੀ ਜਾਂਦੀ ਆ ਆਪਣੇ ਇੰਟਰਨੈਟ 'ਤੇ ਹੈ ਨਾ, ਤਿੰਨ ਚਾਰ ਦਿਨਾਂ ਦੀ, ਜਿੱਥੇ ਇੱਕ ਗੁਰਸਿੱਖ ਮੁੰਡਾ ਅਤੇ ਇੱਕ ਬੀਬੀ ਵੱਲੋਂ ਤਲਾਕ ਲਿਆ ਜਾਂਦਾ ਹੈ ਅਤੇ ਉਸ ਤੋਂ ਬਾਅਦ ਇੱਕ ਬੱਚੇ ਨੂੰ ਬੀਬੀ ਵੱਲੋਂ ਆਪਣੇ ਨਾਲ ਲਿਆਇਆ ਜਾਂਦਾ ਹੈਗਾ। ਅਤੇ ਇਸ ਤੋਂ ਬਾਅਦ ਉਹਦਾ ਪਿਓ ਵੀ ਬਹੁਤ ਰੋਂਦਾ, ਮੁੰਡੇ ਦਾ ਜਿਹੜਾ ਦਾਦਾ ਹੁੰਦਾ ਗਾ ਬੱਚੇ ਦਾ, ਅਤੇ ਉਹ ਬੱਚਾ ਵੀ ਬਹੁਤ ਔਖਾ ਜਾ ਰਿਹਾ ਹੁੰਦਾ ਹੈ। ਤਾਂ ਇੱਥੇ ਉਹ ਬੱਚੇ ਦਾ ਕੀ ਕਸੂਰ ਸੀਗਾ, ਜਿਹਨੇ ਆਪਦੀ ਸਾਰੀ ਜ਼ਿੰਦਗੀ ਵਿੱਚ ਇਹ ਤੋਂ ਬਾਅਦ ਪਿਓ ਨਾਲ ਮਿਲ ਕੇ ਨਹੀਂ ਆਉਣਾ, ਆਪਦੇ ਮਾਂ ਕੋਲ ਹੀ ਰਹਿਣਾ ਗਾ, ਪਿਓ ਦਾ ਪਿਆਰ ਹੀ ਨਹੀਂ ਮਿਲਣਾ ਉਹ ਬੱਚੇ ਨੂੰ, ਅਤੇ ਉਹ ਬੱਚੇ ਦਾ ਇੱਥੇ ਕੀ ਕਸੂਰ ਆ? ਇੱਥੇ ਉਹ ਗੱਲ ਆ ਨਾ ਵੀ ਜਿਹੜੀ ਆਪਾਂ ਆਜ਼ਾਦੀ ਦੇ ਦਿੰਦੇ ਹਾਂ ਔਰਤਾਂ ਨੂੰ, ਉਹ ਆਜ਼ਾਦੀ ਦੇ ਇਹ ਔਰਤਾਂ ਗਲਤ ਮਾਇਨੇ ਸਮਝਦੀਆਂ ਨੇ। ਉਹ ਬੱ ਉਹ ਬੰਦੇ ਨੇ ਆਪਣੀ ਘਰਾਂ ਵਾਲੀ ਨੂੰ ਇੰਨੀ ਆਜ਼ਾਦੀ ਦੇ ਤੀ ਕਿ ਉਹਨੇ ਉਸ 'ਤੇ ਆਪਾਂ ਕਹਿ ਦਿੰਦੇ ਇੱਕ ਤਰ੍ਹਾਂ ਦੀ ਗੌਰ ਨਹੀਂ ਕੀਤੀ, ਪਰ ਗੌਰ ਕਰਨ ਵਾਲੀਆਂ ਚੀਜ਼ਾਂ ਨਹੀਂ ਹੁੰਦੀਆਂ ਇਹ। ਇਹ ਆਪ ਦੀ ਰਿਸਪੋਂਸੀਬਿਲਟੀ ਹੁੰਦੀ ਹੈ ਪਰਿਵਾਰਾਂ ਨੂੰ ਸਾਂਭਣ ਦੀ ਔਰਤਾਂ ਦੀ, ਪਰ ਉਹ ਔਰਤ ਨੇ ਆਪਦਾ ਪਰਿਵਾਰ ਸਾਂਭਿਆ ਨਹੀਂ। ਹੁਣ ਜਿਵੇਂ ਕੱਲ੍ਹ ਇੱਕ ਵੀਡੀਓ ਵਾਇਰਲ ਹੋਈ ਹੈ ਇੰਸਟਾਗ੍ਰਾਮ ਇਹ 'ਤੇ, ਆਪਣੇ YouTube 'ਤੇ ਇੰਟਰਵਿਊ ਲੈਤੀ ਗਈ ਹੈ ਉਹ ਗੁਰਸਿੱਖ ਵੀਰ ਦੀ, ਤਾਂ ਉਹਨੇ ਦੱਸਿਆ ਕਿ ਇਹ ਸਾਡੇ ਨਾਲ ਲੜਾਈ ਕਲੇਸ਼ ਵੀ ਕਰਦੀ ਸੀ ਇਹ ਔਰਤ, ਬਹੁਤ ਦਿਨਾਂ ਦਾ ਲੜਾਈ ਕਲੇਸ਼ ਚੱਲਦਾ ਇਹਨਾਂ ਨਾਲ, ਤਾਂ ਕਰਕੇ ਵੀ ਇਹ ਔਰਤ ਨੇ ਹੀ ਸਾਡੇ ਨਾਲ ਤਲਾਕ ਕਰਨ ਦਾ ਫੈਸਲਾ ਲਿਆ। ਤੜਕੇ ਚਾਰ ਵਜੇ ਘਰੋਂ ਉੱਠ ਕੇ ਚਲੀ ਗਈ। ਇਸ ਤੋਂ ਬਾਅਦ ਅਸੀਂ ਜਦੋਂ ਭਾਲੀ ਤਾਂ ਇਸ ਤੋਂ ਉਲਟਾ ਉਹਨਾਂ ਨੇ ਸਾਡੇ 'ਤੇ ਹੀ ਪਰਚਾ ਕਰਤਾ ਕਿ ਤੁਸੀਂ ਇਸ ਨੂੰ ਗੁੰਮ ਕੀਤਾ ਹੈ। ਪਰ ਪੁਲਿਸ ਨੇ ਜਦੋਂ ਜਾਂਚ ਕੀਤੀ ਤਾਂ ਮਾਮਲਾ ਕੁਝ ਹੋਰ ਨਿਕਲਿਆ। ਉਹ ਮੁਹਾਲੀ ਬੈਠੀ ਸੀ, ਮੁਹਾਲੀ ਤੋਂ ਫੜੀ ਗਈ ਆ, ਹੈ ਨਾ। ਫਿਰ ਇਸ ਤੋਂ ਬਾਅਦ ਉਹਨਾਂ ਨੂੰ ਤਲਾਕ ਲੈ ਲੈਂਦੇ ਆਪਸ ਵਿੱਚ ਅਤੇ ਉਹ ਬੱਚੇ ਨੂੰ ਅਲੱਗ ਕਰਕੇ ਲੈ ਲੈਂਦੇ ਆ, ਅਤੇ ਉਹ ਪਰਿਵਾਰ ਦਾ ਦੁੱਖ ਆ ਕਿ ਸਾਡਾ ਬੱਚਾ ਸਾਨੂੰ ਮਿਲਣਾ ਚਾਹੀਦਾ। ਹਾਂ ਵੀਰੇ, ਮਿਲਣਾ ਵੀ ਚਾਹੀਦਾ। ਇੱਥੇ ਉਹ ਵੀਰ ਦੀ ਕੀ ਗਲਤੀ ਆ, ਹੈ ਨਾ, ਜਿਹੜੇ ਬੰਦੇ ਦੀ ਕੀ ਗਲਤੀ? ਉਹ ਆਪਾਂ ਰੋਂਦਾ ਦੇਖਿਆ, ਉਹ ਮੈਨੂੰ ਵੇਖਣ ਨੂੰ ਵੀ ਵਿਚਾਰਾ ਸਿੱਧਾ ਸਾਦਾ ਲੱਗਦਾ, ਕੋਈ ਆਪਣਾ ਬਾਹਲਾ ਚੱਕਵਾਂ ਬੰਦਾ ਨਹੀਂ ਲੱਗਦਾ। ਤਾਂ ਇੱਥੋਂ ਬਈ ਇਹ ਸਿੱਧ ਹੋ ਗਿਆ ਕਿ ਇਹ ਸ਼ਬਦ ਹੀ ਬਹੁਤ ਅੱਜ ਕੱਲ੍ਹ ਛੋਟੇ ਬਣ ਗਏ, ਪਰ ਪਰਿਵਾਰਾਂ ਦੇ ਰਿਸ਼ਤੇ ਬਹੁਤ ਵੱਡੇ ਵੱਡੇ ਖਤਮ ਕਰ ਦਿੰਦੇ ਆ। ਕਿਉਂਕਿ ਹੁਣ ਅੱਜ ਕੱਲ੍ਹ ਜਿਹੜੇ ਮਾਹੌਲ ਚੱਲ ਰਿਹਾ ਨਾ ਵੀਰੇ ਯਾਰ, ਤਲਾਕ ਬਹੁਤ ਜ਼ਿਆਦਾ ਵੱਧ ਚੁੱਕਿਆ। ਇੱਥੇ ਇੱਕ ਦੂਜੇ ਦੀ ਕਹਿਣ, ਜੇ ਕੋਈ ਕਿਸੇ ਨੂੰ ਕੁਛ ਕਹਿੰਦਾ ਤਾਂ ਉਹਦੇ 'ਚ ਸਹਿਣਸ਼ੀਲਤਾ ਨਹੀਂ ਰਹੀ ਬਈ, ਉਲਟਾ ਉਹਨੂੰ ਜਵਾਬ ਦਿੱਤਾ ਜਾਂਦਾ ਹੈ। ਅੱਗੇ ਪਿੱਛੇ ਗਹਿਣਾ ਮੰਨਦੀਆਂ ਸੀ ਔਰਤਾਂ ਆਪਣੀਆਂ, ਸ਼ਰਮ ਮੰਨਦੀਆਂ ਸੀ ਇਹ ਚੀਜ਼ਾਂ, ਪਰ ਅੱਜ ਕੱਲ੍ਹ ਕੋਈ ਸ਼ਰਮ ਨਾਂ ਦੀ ਚੀਜ਼ ਨਹੀਂ ਰਹੀ। ਅੱਜ ਕੱਲ੍ਹ ਔਰਤਾਂ ਨੂੰ ਸਿਰਫ ਆਜ਼ਾਦੀ ਚਾਹੀਦੀ ਹੈ। ਮੇਰੀਆਂ ਭੈਣਾਂ ਨੂੰ ਵਿੱਚ ਨੂੰ ਗੁੱਸਾ ਲੱਗੂ, ਪਰ ਇਹ ਗੁੱਸੇ ਆ ਸਾਰੀਆਂ ਭੈਣਾਂ ਲਈ ਨਹੀਂ ਮੈਂ ਕਹਿ ਰਿਹਾ, ਇਹ ਸੌ ਚੋਂ ਪੰਜਾਹ ਪਰਸੈਂਟ ਅੱਜ ਦੇ ਟਾਈਮ ਆਜ਼ਾਦੀ ਦੇ ਮਾਇਨੇ ਕੁਝ ਗਲਤ ਸਮਝਣ ਲੱਗ ਗਈਆਂ ਆਪਣੀਆਂ ਭੈਣਾਂ। ਬਾਕੀ ਤੁਸੀਂ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਹੈ ਨਾ, ਅਤੇ ਦੱਬ ਕੇ ਫੋਲੋ ਵੀ ਕਰ ਲਓ, ਸਪੋਰਟ ਕਰ ਲਓ। ਹੁਣ ਆਪਾਂ ਲਗਾਤਾਰ ਹੀ ਕੰਟੈਂਟ ਚਾਲੂ ਰੱਖਾਂਗੇ। ਬਾਕੀ ਭਰਾਵੋ, ਮੈਂ ਤਾਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਹੋ ਜਿਹੀਆਂ ਗੱਲਾਂ ਤੋਂ ਦੂਰ ਰਿਹਾ ਕਰੋ। ਇਹ ਤਲਾਕ ਤਲੂਕ ਕਹਿਣੇ ਸੌਖੇ ਆ, ਬਾਅਦ 'ਚ ਜਦੋਂ ਪਤਾ ਲੱਗਦਾ, ਸਾਲਾਂ ਬੀਤਣ ਬਾਅਦ ਪਤਾ ਲੱਗਦਾ ਵੀ ਜ਼ਿੰਦਗੀ ਕੁਝ ਹੋਰ ਮੋੜ 'ਤੇ ਚਲੀ ਜਾਂਦੀ ਹੈ। ਧੰਨਵਾਦ ਬਈ।